ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਜਿਹੜੀ ਇਹ ਵੈੜ ਸੇਲ ਕਰ ਰਹੇ ਆ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਜੀ?
ਵਧੀਆ ਵਧੀਆ ਵੀਰੇ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਪਾਲ ਹੈ ਵੀਰੇ, ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਪਿੰਡ ਆਪਣੇ ਬਲਾਸਪੁਰ ਪੈ ਜਾਂਦਾ, ਇੱਧਰ ਹਿੰਮਤਪੁਰਾ ਆ ਜਾਂਦਾ ਨੇੜੇ, ਇੱਧਰ ਦਵਾਨੇ ਆ ਜਾਂਦਾ, ਹਠੂਰ ਆ ਜਾਂਦਾ ਕੋਲੇ।
ਠੀਕ ਹੈ ਬਾਈ, ਤੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
8528616774।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਿਓ। ਬਾਈ, ਜਿਹੜੀ ਇਹ ਵੈੜ ਦੇਖ ਰਹੇ ਆ, ਆਪਣੇ ਘਰ ਦੀ ਆ?
ਹਾਂਜੀ ਹਾਂਜੀ ਵੀਰੇ, ਘਰ ਦੀ ਹੈ।
ਕਿਹੜਾ ਸੂਆ ਬਾਈ ਸੂੰਦੀ ਹੈ?
ਤੀਜਾ ਸੂਆ ਸੂ ਰਹੀ ਹੈ ਵੀਰੇ।
ਤੀਜਾ ਸੂਆ।
ਹਾਂਜੀ।
ਤੇ ਕੀ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਇਹਦਾ ਵੀਰੇ 40 42 ਕਿਲੋ ਆਪਣਾ ਚੋਇਆ ਹੋਇਆ ਦੂਜੇ ਸੂਏ ਦਾ।
ਠੀਕ ਆ, ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਬਸ ਦਊਗੀ ਵੀਰੇ ਖੁੱਲਾ ਡੁੱਲਾ 40 ਕਿਲੋ ਤਾਂ ਦਊਗੀ ਦਊਗੀ।
ਤੇ ਚਵਾਈ ਚਵਾਈ ਕਿਵੇਂ ਸੀ?
ਨਾਰਮਲ ਪੂਰੀ ਠੰਡੀ ਸੀਲ ਆ ਵੀਰੇ ਚਵਾਈ।
ਹੱਥੀਂ ਚਵਾਈ ਕਰਦੇ ਸੀ ਕਿ ਮਸ਼ੀਨ?
ਹੱਥੀਂ ਕਰ ਲਓ ਚਾਹੇ ਮਸ਼ੀਨ ਤੇ, ਵੈਸੇ ਆਪਾਂ ਤਾਂ ਮਸ਼ੀਨ ਤੇ ਚੋਂਦੇ ਰਹੇ ਹਾਂ। ਚੋਲੋ ਚਾਹੇ ਹੱਥੀਂ, ਜਿੱਦਾਂ ਲਾਈਟ ਨਹੀਂ ਹੁੰਦੀ ਸੀ ਉਦੋਂ ਹੱਥੀਂ ਵੀ ਚੋਂਦੇ ਰਹੇ ਹਾਂ।
ਵੀ ਕੋਈ ਚੱਕਰ ਹੀ ਨਹੀਂਗਾ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਬਾਕੀ ਥਣ ਚੈੱਕ ਕਰ ਸਕਦੇ ਹੋ, ਥਣ ਬੜਾ ਚੰਗਾ ਲੱਗਿਆ ਵਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਗੁਲਾਬੀ ਆ ਗਿਆ ਨੂੰ ਥਣ, ਲੇਵਾ ਚੰਗਾ ਤਿਆਰ ਕਰਦੀ ਹੁੰਦੀ ਆ। ਕਿੰਨੇ ਕੁ ਦਿਨ ਕੱਢ ਜੂ ਬਾਈ ਹੁਣ ਅੰਦਾਜ਼ਾ?
ਇਹਦੇ ਵੀਰੇ 28 ਤਰੀਕ ਨੂੰ ਦਿਨ ਪੂਰੇ ਆ। ਉਹ 2-4 ਦਿਨ ਉੱਤੇ ਵੀ ਲੈ ਸਕਦੀ ਹੈ, ਕੁਝ ਕਹਿ ਨਹੀਂ ਸਕਦੇ।
ਠੀਕ ਹੈ, 2-4 ਦਿਨ ਬਾਈ ਕਹਿੰਦਾ ਉੱਤੇ ਵੀ ਜਾ ਸਕਦੀ ਆ ਬਾਈ, 28 ਤਰੀਕ ਨੂੰ ਦਿਨ ਪੂਰੇ ਆ। ਬਾਕੀ ਲੇਵੇ ਦੀ ਤਿਆਰੀ ਬਹੁਤ ਸੋਹਣੀ ਆ, ਭਾਵੇਂ ਅੱਜ ਸੂਪੇ ਤਾਂ ਵੀ ਕੋਈ ਚੱਕਰ ਨਹੀਂ ਕਿ ਨਹੀਂ?
ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਕਿਉਂਕਿ ਲੇਵਾ ਕਰਮ ਵਾਲੀ ਦਾ ਬਹੁਤ ਸਾਫ ਸੁਥਰਾ, ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰ ਸਕਦੇ ਹੋ। ਬਾਕੀ ਸਿੰਗਾਂ ਤੋਂ ਝੁੰਗੀ ਆ ਗਈ ਬਾਈ, ਹਨਾ?
ਹਾਂਜੀ ਹਾਂਜੀ ਵੀਰੇ, ਉਹ ਆਏ ਵੀ ਆ ਥੋੜੇ ਥੋੜੇ ਜਿਹੇ।
ਠੀਕ ਆ।
ਫੋਟ ਜੀ ਨਿਕਲੀ ਹੋਈ ਆ।
ਫੋਟ ਜੀ ਬਾਈ ਨਿਕਲੀ ਆ। ਬਾਕੀ ਬਰੀਡ ਬਰੂਡ ਦੀ ਗੱਲ ਕਰੀਏ, ਚਮਕ ਦੀ ਗੱਲ ਕਰੀਏ, ਕੱਦ ਕਾਠ ਵਾਲੀ ਆ, ਕੋਈ ਵੀ ਵੀਰ ਆਉਂਦਾ ਛੋਟੀ ਮੰਨ ਕੇ ਨਾ ਆਇਓ, ਕਿ ਨਹੀਂ ਬਾਈ?
ਹਾਂਜੀ ਹਾਂਜੀ, ਵੱਡੀ ਆ ਵੀਰੇ।
ਪੂਰੀ ਵੱਡੀ ਹੈ, ਚੰਗੇ ਕੱਦ ਕਾਠ ਵਾਲੀ ਆ। ਬਾਕੀ ਬਾਈ ਕਹਿੰਦੇ ਭਾਵੇਂ ਮਸ਼ੀਨ ਨਾਲ ਚਵਾਈ ਕਰ ਲਿਓ, ਭਾਵੇਂ ਬਾਕੀ ਬਾਈ ਚਵਾਈ ਭਾਵੇਂ ਹੱਥੀਂ ਕਰ ਲਿਓ, ਭਾਵੇਂ ਕਰ ਲਿਓ ਮਸ਼ੀਨ ਤੇ, ਕੋਈ ਚੱਕਰ ਨਹੀਂ ਹੈਗਾ। ਤੇ ਖੋਲਿਓ ਬਾਈ, ਮਾੜੀ ਜਿਹੀ ਤੋਰ ਦਿਓ ਖੋਲ ਕੇ।
ਖੋਲ
ਬਾਕੀ ਕੱਦ ਵਿੱਡ ਦੀ ਗੱਲ ਕਰੀਏ, ਪ੍ਰਿੰਟ ਪ੍ਰਿੰਟ ਦੀ ਗੱਲ ਕਰੀਏ, ਫੁੱਲ ਚੰਗੀ ਹੈ। ਸੁਨੱਖਪਣੇ ਦੀ ਗੱਲ ਕਰੀਏ ਬਾਈ, ਵੈੜ ਚ ਫੁੱਲ ਆ। ਤੇ ਬਾਈ ਜੀ, ਸੀਮਨ ਬਾਰੇ ਪਤਾ ਜੀ ਇਹਦੇ?
ਹਾਂਜੀ ਹਾਂਜੀ ਵੀਰੇ, ਸੀਮਨ ਦਾ ਪਤਾ। ਇਹ ਸਟ੍ਰਾਈਕਰ ਕਨਵੈਂਸ਼ਨ ਲੱਗਿਆ ਵਾ ਵੀਰੇ।
ਕਿਹੜਾ ਲੱਗਿਆ ਹੋਇਆ ਬਾਈ?
ਨਾਰਮਲ।
ਠੀਕ ਹੈ ਬਾਈ, ਚੰਗੇ ਸੀਮਨ ਤੋਂ ਬਾਈ ਮੰਨ ਕੇ ਚਲੋ ਵੀ ਗੱਭਣ, ਵੈਸੇ ਬਾਈ ਕਹਿੰਦੇ ਨਾਰਮਲ ਹੀ ਲੱਗਾ। ਬੱਚੇ ਚੰਗੇ ਪਾਉਂਦੀ ਹੋਊ ਬਾਈ?
ਹਾਂ ਹਾਂ ਵੀਰੇ, ਉਹ ਬੱਚਾ ਇਹਦਾ ਹੀ ਖੜਾ ਪਿਛਲੇ ਸੂਏ ਦਾ।
ਠੀਕ ਆ, ਆਹ ਬੱਚਾ ਬਾਈ ਕਹਿੰਦੇ ਪਿਛਲੇ ਸੂਏ ਦਾ ਬਾਈ ਇਹਦੇ ਹੀ ਹੈਗਾ, ਤੇ ਬੱਚੇ ਬਹੁਤ ਚੰਗੇ ਪਾਉਂਦੀ ਆ ਕਰਮ ਵਾਲੀ, ਸੋਹਣਾ ਢਾਂਚਾ ਹੈਗਾ। ਬਾਕੀ ਤੋਰਾ ਤਾਰਾ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਗਾ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਮੁੱਲ ਫੋਨ ਤੇ ਕਰ ਲਾਂਗੇ।
ਮੁੱਲ ਜਾਇਜ਼ ਹੀ ਰਹੂਗਾ?
ਜਾਇਜ਼ ਹੀ ਹੋ, ਮੁੱਲ ਜਾਇਜ਼।
ਠੀਕ ਆ, ਮੁੱਲ ਨਹੀਂ ਬਾਈ ਕਹਿੰਦਾ ਬਾਹਲਾ ਕਰਦੇ, ਮੁੱਲ ਜਿਹੜਾ ਰੱਖਾਂਗੇ ਬਾਈ ਜਮਾ ਜਾਇਜ਼ ਰੱਖਾਂਗੇ। ਬਾਕੀ ਤੁਸੀਂ ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ, ਕੱਲੀ ਕੱਚੀ ਕੱਚੀ ਹੈਗੀ। ਹਵਾਨਾ ਇਹਨੇ ਕਰਮਾਂ ਨੇ ਹੋਰ ਵੀ ਸੋਹਣਾ ਤਿਆਰ ਕਰਨਾ ਗਾ। ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ, ਬੜੀ ਚੰਗੀ ਲੱਗੀ ਵੀ ਹੈਗੀ। ਬਾਕੀ ਜਿੰਦ ਜਾਨ ਵਾਲੀ ਠੰਡੀ ਸੀਲ ਫੁੱਲ ਆ, ਹਨਾ ਬਾਈ?
ਠੰਡੀ ਸੀਲ ਪੂਰੀ ਹੈ ਵੀਰੇ, ਕੁਛ ਕਰ ਲੈ ਜੇ ਮਰਜ਼ੀ ਚਾਹੇ।
ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਜਾਂਦਾ ਬਾਈ, ਕੋਈ ਦਿੱਕਤ ਹੀ ਨਹੀਂ ਹੈਗੀ। ਕਰਮ ਵਾਲੀ ਨੂੰ ਪੂਛ ਚੱਕ ਕੇ ਖੜ ਜਾਂਦੀ ਹੈਗੀ। ਬਾਕੀ ਸਾਫ ਸੁਥਰੀ ਹੈ, ਇਹ ਨਹੀਂ ਹੈਗਾ ਵੀ ਢੋਹੀ ਚੱਕਦੀ ਹੈ ਕਿ ਨਹੀਂ ਬਾਈ?
ਨਾ ਨਾ ਵੀਰੇ, ਉਹ ਦਾ ਚੱਕਰ ਹੀ ਨਹੀਂ ਕੋਈ।
ਲੈ ਬਾਈ ਚੈੱਕ ਕਰ ਸਕਦੇ ਹੋ, ਫੁੱਲ ਆ ਸਾਊ ਸੀਲ ਕਰਮ ਵਾਲੀ।
ਤੇ ਮੁੱਲ ਬਾਈ ਕਹਿੰਦੇ ਬਾਈ ਜਾਇਜ਼ ਰਹੂਗਾ, ਮੁੱਲ ਨਹੀਂ ਬਾਹਲਾ ਕਰਦੇ। ਤੇ ਜੇ ਕਿਸੇ ਵੀ ਵੀਰ ਨੂੰ ਇਹ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।